ਹਾਂਜੀ, ਜੇ ਤੁਹਾਡੇ ਵੀ ਨਿੰਬੂ ਦਾ ਪਲਾਂਟ ਲੱਗਾ ਹੈ ਤੇ ਧਿਆਨ ਨਾਲ ਦੇਖੋ, ਤੁਹਾਡੇ ਨਿੰਬੂ ਨੂੰ ਨਿੰਬੂ ਨਹੀਂ ਬਣਦੇ ਲੱਗਦੇ, ਫੁੱਲ ਝੜ ਜਾਂਦੇ ਆ, ਬੂਟੇ ਦੀ ਪ੍ਰੋਗਰੈਸ ਨਹੀਂ ਹੁੰਦੀ, ਤੇ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ। ਦੇਖੋ, ਆਪਣੇ ਪੂਰੀ ਗਰਮੀ ਦੇ ਮੌਸਮ ਵਿੱਚ ਵੀ ਨਿੰਬੂ ਨੂੰ ਰਿਪੀਟ ਵਿੱਚ ਨਿੰਬੂ ਲੱਗ ਰਹੇ ਆ। ਤੇ ਤੁਸੀਂ ਕਰੋ ਇਹ ਚਾਰ ਕੰਮ, ਜਿਹੜਾ ਤੁਹਾਡੇ ਨਿੰਬੂ ਨੂੰ ਕਦੇ ਵੀ ਪ੍ਰੋਬਲਮ ਨਹੀਂ ਆਊਗੀ ਫਲ ਲੱਗਣ ਦੀ ਜਾਂ ਫਲ ਝਾੜਨ ਦੀ ਜਾਂ ਫੁੱਲ ਡਿੱਗਣ ਦੀ। ਪ੍ਰੋਗਰੈਸ ਵੀ ਕਰੂਗਾ ਪੂਰਾ ਬੂਟਾ। ਦੇਖੋ, ਜਿਵੇਂ ਤੁਸੀਂ ਰੱਖਣਾ ਚਾਰ ਗੱਲਾਂ ਦਾ ਧਿਆਨ। ਮੇਰਾ ਇਹ ਘਰ ਵਿੱਚ ਹੀ ਬੀਜਿਆ ਹੋਇਆ ਵਾ ਪਲਾਂਟ, ਉਹ ਵੀ ਆ ਦੇਖੋ ਇਸ ਪੌਟ ਵਿੱਚ, ਜਿਹੜੇ ਛੋਟੇ ਡਰਮ ਹੁੰਦੇ ਆ, ਇਸ ਡਰਮ ਵਿੱਚ ਬੀਜਿਆ ਹੋਇਆ। ਤੇ ਦੇਖੋ ਇਹਦੀ ਪ੍ਰੋਗਰੈਸ, ਦੇਖੋ ਇਹ ਪਲਾਂਟ ਕਿੰਨਾ ਜ਼ਿਆਦਾ ਹੈਲਦੀ ਆ ਬੂਟਾ ਪੂਰਾ ਪੂਰਾ। ਇਹਨੂੰ ਨਿੰਬੂ 12 ਮਾਸੀ ਨਿੰਬੂ ਲੱਗਦੇ ਆ, ਸਾਰਾ ਸਾਲ ਲਗਾਤਾਰ ਨਿੰਬੂ ਲੱਗਦੇ ਆ। ਜਿਵੇਂ ਇੱਕ ਫਲ ਆਪਾਂ ਤੋੜ ਲੈਂਦੇ ਆ, ਫਿਰ ਦੂਜਾ। ਤੇ ਆਪਾਂ ਕਰਨੀ ਆ ਇਹਦੀ 8 ਦਿਨਾਂ ਬਾਅਦ ਸਟਾਰਟ ਜਿਹੜੀ ਵੀ ਕੰਮ ਕਰਨੇ ਆਪਾਂ। ਮੈਂ ਤੁਹਾਨੂੰ ਚਾਰ ਗੱਲਾਂ ਪੰਜ ਦੱਸੂਗੀ ਤੇ ਉਹ ਧਿਆਨ ਨਾਲ ਕਰੋ ਤੇ ਤੁਹਾਡੇ ਵੀ ਇਸੇ ਤਰ੍ਹਾਂ ਪਲਾਂਟ ਆ ਜਿਹੜਾ ਪੂਰੀ ਪ੍ਰੋਗਰੈਸ ਕਰੂਗਾ ਤੇ ਇਸ ਤਰ੍ਹਾਂ ਰਿਪੀਟ ਵਿੱਚ ਤੁਹਾਡੇ ਫਲ ਲੱਗੂਗਾ, ਕੋਈ ਫੁੱਲ ਨਹੀਂ ਡਿੱਗਣਗੇ, ਨਾ ਹੀ ਤੁਹਾਡੇ ਨਿੰਬੂ ਡਿੱਗਣਗੇ। ਮੈਂ 8 ਦਿਨਾਂ ਬਾਅਦ ਆਪਾਂ ਹਮੇਸ਼ਾ ਗੋਡੀ ਕਰਦੇ ਰਹਿਣਾ ਇੱਥੇ, ਜਿਵੇਂ ਆਪਾਂ ਖੁਰਪੇ ਨਾਲ ਗੋਡੀ ਕਰਨੀ ਆ। ਤੇ ਉਸ ਤੋਂ ਬਾਅਦ 15 ਦਿਨਾਂ ਬਾਅਦ ਖੱਟੀ ਲੱਸੀ ਦਾ ਘੋਲ ਬਣਾਉਣਾ ਆਪਾਂ। ਖੱਟੀ ਲੱਸੀ ਦਾ ਘੋਲ 8 ਦਿਨ ਬਾਅਦ ਗਰਮੀ ਦੇ ਵਿੱਚ ਤੁਸੀਂ ਪਾਓ। ਨਿੰਬੂ ਦੇ ਹਿਸਾਬ ਨਾਲ ਕੁਆਂਟੀਟੀ ਲੈਣੀ ਆ, ਜਿੱਡਾ ਪਲਾਂਟ ਆ ਜਿੱਡਾ ਤੁਹਾਡਾ। ਜੇ ਛੋਟਾ ਬੂਟਾ ਤਾਂ ਆਪਾਂ ਥੋੜਾ ਹਿਸਾਬ ਲੈਣਾ, ਜਿਵੇਂ ਅੱਧਾ ਕਿਲੋ ਸਭ ਤੋਂ ਛੋਟੇ ਪਲਾਂਟ ਨੂੰ, ਉਸ ਤੋਂ ਵੱਡੇ ਦੇ ਨਾਲ ਫਿਰ ਕਿਲੋ। ਇਹ ਸਾਲਾਂ ਦੇ ਹਿਸਾਬ ਨਾਲ ਇਸ ਤਰ੍ਹਾਂ ਤੁਸੀਂ ਲਿਮਟ ਜਿਹੀ ਰੱਖਣੀ ਆ। ਤੇ ਮਹੀਨੇ ਦੇ ਵਿੱਚ ਇੱਕ ਵਾਰ ਤੁਸੀਂ ਗੋਬਰ ਦੀ ਖਾਦ ਇੱਕ ਮੁੱਠੀ, ਉਸ ਤੋਂ ਵੱਧ ਨਹੀਂ। ਬਸ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਧਿਆਨ ਰੱਖਣਾ ਤੇ ਓਵਰ ਵਾਟਰਿੰਗ ਨਹੀਂ ਕਰਨੀ, ਡੇਲੀ ਪਾਣੀ ਨਹੀਂ ਪਾਉਣਾ ਨਿੰਬੂ ਦੇ ਪਲਾਂਟ ਨੂੰ। ਆਪਾਂ ਗਰਮੀ ਦੇ ਵਿੱਚ 2-3 ਦਿਨ ਛੱਡ ਕੇ ਪਲਾਂਟ ਨੂੰ ਪਾਣੀ ਪਾਉਣਾ ਤੇ ਵਿੱਚ ਪਲਾਂਟ ਦੇ ਪਾਣੀ ਖੜੇ ਵੀ ਨਾ, ਜਿਵੇਂ ਡਰਮ ਦੇ ਵਿੱਚ ਪਾਣੀ ਨਹੀਂ ਖੜਨਾ ਚਾਹੀਦਾ। ਤੇ ਇੱਕ ਆਪਾਂ ਜਿੰਨਾ ਜਿਵੇਂ ਹੁਣ ਆਪਣਾ ਜਿੱਡਾ ਕੰਟੇਨਰ ਆ, ਜਿਸ ਹਿਸਾਬ ਨਾਲ ਇਸ ਤੋਂ ਆਪਣਾ ਜਿਹੜਾ ਪਲਾਂਟ ਹੁੰਦਾ, ਇਹਦੀ ਉਚਾਈ ਵੀ ਜ਼ਿਆਦਾ ਉੱਚਾ ਨਹੀਂ ਕਰਨਾ ਆਪਾਂ, ਉੱਪਰੋਂ ਛਾਂਗਦੇ ਰਹਿਣਾ। ਸਾਈਡਾਂ ਦੇ ਘੇਰੇ ਦੇ ਜਿੰਨਾ ਮਰਜ਼ੀ ਹੋਵੇ ਬੂਟਾ ਭਾਰੀ, ਪਰ ਜਿਵੇਂ ਲੌਂਗ ਹੋ ਜਾਊਗਾ ਫਿਰ ਤੁਹਾਡੇ ਉਹ ਫਰੂਟ ਨਹੀਂ ਖੜਦਾ। ਜ਼ਿਆਦਾ ਹਾਈਟ ਨਹੀਂ ਬਣਾਉਣੀ ਗੀ ਪਲਾਂਟ ਦੀ। ਤੇ ਫਿਰ ਤੁਸੀਂ ਇਹ ਟਿਪ ਜਿਹੜੀ ਪੂਰੀ ਤਰ੍ਹਾਂ ਵਰਤੋ ਤੇ ਤੁਹਾਡੇ ਕਦੇ ਵੀ ਨਿੰਬੂ ਨਹੀਂ ਖਤਮ ਹੋਣਗੇ ਆਪਦੇ ਬਗੀਚੇ ਵਿੱਚੋਂ। ਦੇਖੋ ਆਪਣੇ ਕਿੰਨੇ ਨਿੰਬੂ ਲੱਗੇ। ਸਾਰੇ ਮੈਂ ਰੂਲ ਫੋਲੋ ਕਰਦੀ ਹਾਂ ਤੇ ਮੇਰੇ ਕਦੇ ਵੀ 12 ਮਹੀਨਿਆਂ ਵਿੱਚ ਮੈਂ ਬਾਹਰੋਂ ਨਿੰਬੂ ਨਹੀਂ ਕਦੇ ਲਿਆ। ਤੇ ਫਲਾਵਰਿੰਗ ਦੇਖੋ, ਆਹ ਨਿੰਬੂ ਆਪਾਂ ਪਹਿਲਾਂ ਵੀ ਤੋੜ ਲਏ ਸੀ, ਹੁਣ ਇਹ ਲੱਗੇ ਨੇ ਤੇ ਆਹ ਫਲਾਵਰ ਹੋਰ ਲੱਗ ਰਹੇ ਨੇ। ਰਿਪੀਟ ਵਿੱਚ ਨਿੰਬੂ ਲੱਗਦੇ ਹੀ ਰਹਿੰਦੇ ਨੇ ਪੂਰੇ। ਕਦੇ ਵੀ ਇਹ ਪਲਾਂਟ ਵੀ ਜਿਹੜਾ ਨਾ ਇਹਨੂੰ ਨਿੰਬੂ ਲੱਗੇ ਹੋਣ, ਇੰਨਾ ਵਧੀਆ ਪਲਾਂਟ ਆ ਇਹ ਮੇਰਾ। ਮੈਂ ਨਰਸਰੀ 'ਚੋਂ ਲੈ ਕੇ ਆਂਦਾ ਸੀ ਬਾਰਾਮਾਸੀ ਕਹਿ ਕੇ। ਤੁਸੀਂ ਜੇ ਨਹੀਂ ਲਿਆਂਦਾ ਤਾਂ ਲੈ ਆਓ ਤੇ ਘਰੇ ਜ਼ਰੂਰ ਨਿੰਬੂ ਦਾ ਬੂਟਾ ਲਾਓ। Thank you ਜੀ।